ਉੱਤੇ ਦੀ ਆਏ।
ਅੱਛਾ ਜੀ।
ਗੇਟ ਟੱਪ ਕੇ ਅੰਦਰ ਸਾਨੂੰ ਚੁੰਬੜੇ ਆ ਕੇ ਭੰਨ ਤੋੜ ਕੀਤੀ ਸਾਡੀ ਘਰ ਦੀ।
ਅੱਛਾ ਜੀ।
ਹਾਂਜੀ, ਫਿਰ ਸਾਨੂੰ ਅਸੀਂ ਅੰਦਰ ਭੱਜ ਕੇ ਅੰਦਰ ਰੋੜੇ ਮਾਰੇ, ਅਸੀਂ ਭੱਜ ਕੇ ਅੰਦਰ ਬਚੇ ਹਾਂ।
ਅੱਛਾ ਜੀ।
ਹਾਂਜੀ।
ਜਦੋਂ ਤੁਸੀਂ ਕਹਿੰਦੇ ਪਹਿਲਾਂ ਨੌ ਦੇ ਵਿੱਚ ਵਿੱਚ ਉਹ ਅਣਪਛਾਤੇ ਵਿਅਕਤੀ ਘਰ ਵੜਦੇ ਹੈਗੇ ਆ ਤੇ ਗੱਡੀਆਂ ਦੀ ਜੋ ਭੰਨਤੋੜ ਕੀਤੀ ਹੈਗੀ, ਮੈਂ ਕੈਮਰਾਮੈਨ ਨੂੰ ਦਿਖਾ ਸਕਦਾ, ਉਹ ਦੇਖ ਸਕਦੇ ਹੋ।
ਬਹੁਤ ਡਰਾਵਣਾ ਮਾਹੌਲ ਸੀ ਉਸ ਸਮੇਂ ਅਤੇ ਗੱਡੀਆਂ ਦਾ ਵੀ ਬਹੁਤ ਬੁਰੇ ਹਾਲ ਸੀ। ਦੋ ਚਾਰ ਮੁੰਡੇ ਉੱਪਰ ਸੀਗੇ ਉਹਦੇ ਗੇਟ ਦੇ ਭੰਨਣ ਦੀ।
ਤੁਹਾਡਾ ਸਵਾਗਤ ਆ ਜੀ Regular Ground twenty four news channel ਤੇ, ਮੈਂ ਤੁਹਾਡਾ ਆਪਣਾ ਰਾਜ ਗਾਲਬ। ਅੱਜ ਅਸੀਂ ਪਹੁੰਚੇ ਹਾਂ ਪਿੰਡ ਲੰਮੇ ਜੱਟਪੁਰੇ, ਜਿੱਥੇ ਕਿ ਐਨ ਆਰ ਆਈ ਕੋਠੀ ਤੇ ਰਾਤ ਦੇ ਸਮੇਂ ਦੇ ਵਿੱਚ ਕੁਝ ਦੱਸਿਆ ਜਾ ਰਿਹਾ ਪਰਿਵਾਰ ਵੱਲੋਂ ਵੀ ਜੋ ਪਿੰਡ ਦੇ ਕੁਝ ਲੋਕ ਸੀਗੇ ਤੇ ਕੁਝ ਅਣਪਛਾਤੇ ਸੀਗੇ, ਉਹ ਕੀ ਮੈਟਰ ਹੈਗਾ, ਉਹਨਾਂ ਨੇ ਸਵਾ ਨੌ ਦੇ ਵਿੱਚ ਵਿੱਚ ਉਹ ਅਣਪਛਾਤੇ ਵਿਅਕਤੀ ਘਰ ਵੜਦੇ ਹੈਗੇ ਆ ਤੇ ਗੱਡੀਆਂ ਦੀ ਜੋ ਭੰਨਤੋੜ ਕੀਤੀ ਹੈਗੀ, ਮੈਂ ਕੈਮਰਾਮੈਨ ਨੂੰ ਦਿਖਾ ਸਕਦਾ, ਤੋ ਦੇਖ ਸਕਦੇ ਹੋ ਵੀ ਗੱਡੀਆਂ ਦੇ ਉਹਨਾਂ ਨੇ ਸ਼ੀਸ਼ੇ ਭੰਨੇ ਹੈਗੇ ਆ ਤੇ ਪੂਰਾ ਕੱਚ ਖਿਲਰਿਆ ਹੈਗਾ, ਦੇਖ ਸਕਦੇ ਤੁਸੀਂ। ਆ ਬੈਕ ਸਾਈਡ ਦੀ ਗੱਡੀ ਦਾ ਬਿਲਕੁਲ ਸ਼ੀਸ਼ਾ ਟੁੱਟ ਚੁੱਕਿਆ ਵੀ ਦੇਖ ਸਕਦੇ ਤੁਸੀਂ। ਇੱਧਰ ਆ ਗੱਡੀ ਖੜੀ ਹੈਗੀ ਆ, ਮਹਿੰਗੀਆਂ ਗੱਡੀਆਂ ਹੈਗੀਆਂ ਜਿਨ੍ਹਾਂ ਦਾ ਸ਼ੀਸ਼ਾ ਇਹਨਾਂ ਨੇ ਪੂਰੀ ਮਤਲਬ ਭੰਨਤੋੜ ਕੀਤੀ ਹੈ। ਗੇਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਗੇਟ ਦੇ ਵਿੱਚ ਦੇਖ ਸਕਦੇ ਹੋ ਵੀ ਕੀ ਚੀਜ਼ ਮਾਰੀ ਹੋਈ ਇਹਨਾਂ ਨੇ, ਕਾਹ ਤੋਂ ਇਹ ਆਏ ਹੈਗੇ ਬੰਦੇ। ਤੇ ਪਰਿਵਾਰ ਦੇ ਵਿੱਚ ਦੱਸਿਆ ਜਾਂਦਾ ਵੀ ਰਾਤ ਦੇ ਸਮੇਂ ਜੋ ਲੇਡੀ ਸੀਗੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਵੀ ਕੀ ਕਾਰਨ ਹੋਇਆ। ਤੇ ਪਿੰਡ ਵਾਸੀ ਵੇਖ ਸਕਦੇ ਹੋ, ਪਿੰਡ ਦੇ ਜਿਹੜੇ ਲੋਕ ਹੈਗੇ ਖੜੇ ਹੈਗੇ ਆ ਤੇ ਥੱਲੇ ਦੇਖ ਸਕਦੇ ਹੋ ਤੁਸੀਂ ਜੋ ਰਾਤ ਦੇ ਸਮੇਂ ਉਹਨਾਂ ਰੋੜੇ ਮਾਰੇ ਹੈਗੇ ਹਨਾ। ਤੇ ਆਪਾਂ ਪਰਿਵਾਰ ਨਾਲ ਆਪਾਂ ਗੱਲਬਾਤ ਕਰਾਂਗੇ ਜੀ। ਤੇ ਜੋ ਲੇਡੀਜ਼ ਘਰੇ ਸੀਗੇ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ, ਕਿੰਨਾ ਟਾਈਮ ਸੀਗਾ, ਕਾਹ ਤੋਂ ਉਹ ਘਰੇ ਆਇਆ ਹੈਗਾ, ਕੋਈ ਜਾਣਕਾਰੀ ਲੈਣੀ ਹੈਗੀ। ਹਾਂਜੀ, ਧੰਨਵਾਦ ਤੁਹਾਡਾ ਜੀ। ਕੀ ਨਾਮ ਹੈਗਾ ਜੀ?
ਹਾਂਜੀ, ਮੇਰਾ ਨਾਂ ਚਰਨਜੀਤ ਆ ਜੀ।
ਠੀਕ ਹੈ ਜੀ।
ਹਾਂਜੀ, ਪਹਿਲਾਂ ਛੇ ਬੰਦੇ ਆਏ।
ਅੱਛਾ, ਕਿੰਨੇ ਵਜੇ ਦਾ ਟਾਈਮ ਸੀਗਾ ਅੰਦਾਜ਼ਾ ਜੀ?
ਹਾਂਜੀ। ਪਹਿਲਾਂ ਜੀ ਸੱਤ ਵਜੇ ਦਾ ਟਾਈਮ ਸੀ, ਫਿਰ ਉਹ ਸਾਢੇ ਅੱਠ ਵਜੇ ਆਏ।
ਅੱਛਾ ਜੀ।
ਹਾਂਜੀ, ਸਭ ਸਾਢੇ ਅੱਠ ਵਜੇ ਉੱਤੋਂ ਗੇਟ ਟੱਪ ਕੇ ਉੱਤੇ ਦੀ ਆਏ।
ਅੱਛਾ ਜੀ।
ਗੇਟ ਟੱਪ ਕੇ ਅੰਦਰ ਸਾਨੂੰ ਚੁੰਬੜੇ ਆ ਕੇ ਭੰਨ ਤੋੜ ਕੀਤੀ ਸਾਡੀ ਘਰ ਦੀ।
ਅੱਛਾ ਜੀ।
ਹਾਂਜੀ, ਫਿਰ ਸਾਨੂੰ ਅਸੀਂ ਅੰਦਰ ਭੱਜ ਕੇ ਅੰਦਰ ਰੋੜੇ ਮਾਰੇ, ਅਸੀਂ ਭੱਜ ਕੇ ਅੰਦਰ ਬਚੇ ਹਾਂ।
ਅੱਛਾ।
ਹਾਂਜੀ।
ਜਦੋਂ ਤੁਸੀਂ ਕਹਿੰਦੇ ਪਹਿਲਾਂ ਤੁਸੀਂ ਆਏ ਹੈਗੇ ਆ, ਪਹਿਲਾਂ ਰੋੜੇ ਮਾਰੇ ਉਹਨਾਂ ਨੇ ਬ- ਆ ਕੇ?
ਨਹੀਂ ਜੀ, ਪਹਿਲਾਂ ਪਹਿਲਾਂ ਤਾਂ ਉੱਦਾਂ ਮੁੜ ਗਏ, ਫਿਰ ਵਾਪਸੀ ਵਾ- ਦੁਬਾਰਾ ਆਏ।
ਹਾਂਜੀ।
ਪਹਿਲਾਂ ਉਹਨੇ ਪੁੱਛਿਆ ਵੀ ਤੇਰਾ ਹਸਬੈਂਡ ਕਿੱਥੇ ਆ?
ਅੱਛਾ।
ਹਾਂਜੀ, ਉਹ ਮੈਂ ਕਿਹਾ ਘਰੇ ਨਹੀਂ ਗਏ, ਉਹ ਵਾਪਸ ਫੇਰ ਦੁਬਾਰੇ ਮੁੜ ਕੇ ਆਏ ਆ।
ਠੀਕ ਹੈ।
ਹਾਂਜੀ, ਫਿਰ ਤਾਂ ਆਪਾਂ ਵੀਹ ਪੱਚੀ ਜਾਣੇ ਇਕੱਠੇ ਹੋ ਕੇ ਆਏ ਆ ਜੀ।
ਠੀਕ ਹੈ ਜੀ। ਕੌਣ ਲੱਗਦੇ ਹੈਗੇ ਜੀ, ਮਤਲਬ ਕੌਣ ਬੰਦੇ ਲੱਗਦੇ ਆ, ਕੁਛ ਜਾਣ ਕੋਈ ਪਛਾਣ ਆਉਂਦੀ ਉਹਨਾਂ ਦੀ?
ਹਾਂਜੀ, ਸਾਡੇ ਇੱਕ ਵੀ ਪੱਤੀ ਦੇ ਸ਼ਾਇਦ ਜੀ ਘਰਾਂ ਦੇ ਹੀ ਆ ਸਾਡੇ।
ਅੱਛਾ ਜੀ।
ਹਾਂਜੀ ਹਾਂ।
ਠੀਕ ਹੈ ਜੀ। ਹੋਰ ਕੌਣ ਕੌਣ ਰਾਤ ਦੇ ਸਮੇਂ ਸੀਗਾ ਤੁਹਾਡੇ ਪਰਿਵਾਰ ਦੇ ਵਿੱਚ ਇੱਥੇ?
ਸਾਡੇ ਪਰਿਵਾਰ ਦੇ ਵਿੱਚ ਜੀ ਇੱਕ ਇਹਨਾਂ ਦੇ ਮਾਮੇ ਦੀ ਨੂੰਹ ਸੀਗੀ, ਇੱਕ ਸਾਡੇ ਚਾਚੇ ਦੇ ਮੁੰਡਾ ਬਾਅਦ ਚ ਆਇਆ ਭੱਜ ਕੇ, ਜਦੋਂ ਉਹਨਾਂ ਨੂੰ ਰੌਲਾ ਪੈਂਦਾ ਸੁਣਿਆ, ਦੁੱਧ ਫੜਾਉਣ ਆਏ ਤੇ ਉਹਨਾਂ ਨੇ ਉਹਨਾਂ ਨੇ ਆ ਕੇ ਸਾਨੂੰ ਬਚਾਇਆ ਵਾ।
ਹਾਂਜੀ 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 ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਸੀਗੇ।
ਤੇ ਤੁਸੀਂ ਸੀਗੇ ਨਾਲ? ਹਾਂਜੀ। ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਂ ਲਵਜੀਤ ਆ ਜੀ।
ਠੀਕ ਹੈ ਜੀ।
ਹਾਂਜੀ।
ਜਦੋਂ ਮਤਲਬ ਇੱਟਾਂ ਰੋੜੇ ਮਾਰੇ ਹੈਗੇ ਜਾਂ ਬੰਦੇ ਆਏ ਹੈਗੇ ਆ, ਕਿਹੋ ਜਿਹਾ ਮਾਹੌਲ ਸੀ, ਕਿਵੇਂ ਦੇਖਿਆ ਤੁਸੀਂ ਉਹਨਾਂ ਨੂੰ?
ਹਾਂਜੀ ਹਾਂਜੀ। ਬਹੁਤ ਜ਼ਿਆਦਾ ਜੀ। ਉਹ ਮੁੜ ਕੇ ਪਹਿਲਾਂ ਅੰਦਰ ਵੜ ਚੱਲੇ ਸੀਗੇ ਅਤੇ ਮੁੜ ਕੇ ਇੱਕ ਮੇਰਾ ਬੱਚਾ ਗਾ ਢਾਈਆਂ ਕੁ ਸਾਲਾਂ ਦਾ, ਅਤੇ ਸਾਡੀ ਖਿੱਚ ਧੂਹ ਬਹੁਤ ਜ਼ਿਆਦਾ ਕੀਤੀ।
ਅੱਛਾ
ਮੁੜ ਕੇ ਜਦੋਂ ਚੀਕਾਂ ਰੌਲਾ ਸੁਣ ਕੇ ਮੁੰਡਾ ਆ ਗਿਆ ਸੀਗਾ ਦੂਜਾ, ਦੂਜੇ ਘਰ ਵਾਲਿਆਂ ਦਾ ਸਾਡੇ, ਅਤੇ ਉਹਨੇ ਸਾਨੂੰ ਕਢਵਾਇਆ ਨੀਚੇ ਉਹਨਾਂ ਦੇ।
ਅੱਛਾ। ਨਹੀਂ, ਕਾਹਤੋਂ, ਕੀ ਕਾਰਨ, ਕਾਹਤੋਂ ਆਏ ਹੈਗੇ ਆ ਮਤਲਬ?
ਜੀ ਇਹਨਾਂ ਦਾ ਜ਼ਮੀਨ ਦਾ ਰੌਲਾ ਗਾ।
ਜ਼ਮੀਨ ਦਾ ਰੌਲਾ ਹੈ।
ਜ਼ਮੀਨ ਰੌਲਾ ਵੀ ਨਹੀਂ ਗਾ, ਜ਼ਮੀਨ ਹੈ ਹੀ ਆਪਣੀ ਆ, ਵੀ ਉਹਨਾਂ ਕੋਲੇ ਬੈ ਲਈ ਹੋਈ ਆ ਉਹਨਾਂ ਤੋਂ।
ਅੱਛਾ ਅੱਛਾ।
ਵੀ ਹਾਂ, ਦੂਜੇ ਘਰ ਵਾਲਿਆਂ ਦੀ ਸੀਗੀ ਅਤੇ ਇਹਨਾਂ ਨੇ ਹੁਣ ਖਰੀਦ ਲਈ ਆ ਉਹ।
ਖਰੀਦ ਲਿਆ ਹੈਗੀ ਇਹਨਾਂ ਨੇ।
ਹਾਂਜੀ।
ਕੋਈ ਪੰਚਾਇਤ ਦੇ ਮੋਹਤਬਾਰ ਵਿੱਚ ਕੋਈ ਕਿਤੇ ਕੋਈ ਗੱਲਬਾਤ ਚੱਲੀ ਹੋਵੇ ਕੋਈ?
ਨਹੀਂ ਨਹੀਂ, ਇਹਨਾਂ ਨੇ ਪਹਿਲਾਂ ਉਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਲੈ ਤੁਸੀਂ ਲੈ ਲਓ। ਉਹ ਕਹਿੰਦੇ ਨਹੀਂ ਵੀ ਸਾਡੀ ਇੰਨੀ ਗੁੰਜਾਇਸ਼ ਹੈ ਨਹੀਂ ਗੀ, ਵੀ ਤੁਸੀਂ ਹੀ ਲੈ ਲਓ ਵੀਰੇ।
ਅੱਛਾ ਜੀ।
ਅਤੇ ਇਸ ਕਰਕੇ ਫਿਰ ਉਹ ਕਹਿੰਦੇ ਵੀ ਹਾਂ ਹਾਂ ਤੁਸੀਂ ਕਾਹਤੋਂ ਲੈ ਲਈ। ਇਹਦੇ 'ਚ ਤਾਂ ਜੀ ਕੋਈ ਰੌਲਾ ਨਹੀਂ ਗਾ, ਉਹ ਤਾਂ ਆਪਣੇ ਪੈਸੇ ਆ।
ਠੀਕ, ਬਿਲਕੁਲ ਬਿਲਕੁਲ।
ਹਾਂਜੀ।
ਤੇ ਜਦੋਂ ਅਟੈਕ ਕੀਤਾ ਹੈਗਾ ਰਾਤ ਦੇ ਸਮੇਂ, ਉਸ ਟਾਈਮ ਫਿਰ ਕੌਣ ਆਇਆ ਹੈਗਾ ਇੱਥੇ ਤੁਹਾਨੂੰ?
ਹਾਂਜੀ। ਜੀ ਸਾਡੇ ਦੂਜੇ ਚਾਚੇ ਦਾ ਮੁੰ ਬੇਟਾ ਆਇਆ, ਗੁਰਪ੍ਰੀਤ।
ਚਾਚੇ ਦਾ ਮੁੰਡਾ ਹੈਗਾ। ਹਾਂਜੀ ਬਾਈ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ।
ਠੀਕ ਹੈ। ਕੀ ਦੇਖਿਆ ਹੈਗਾ ਜਦੋਂ ਆਏ ਹੈਗੇ ਤੁਸੀਂ ਘਰ?
ਇੱਥੇ ਜੀ ਬਹੁਤ ਡਰਾਵਣਾ ਮਾਹੌਲ ਸੀ ਉਸ ਸਮੇਂ ਅਤੇ ਗੱਡੀਆਂ ਦਾ ਵੀ ਬਹੁਤ ਬੁਰੇ ਹਾਲ ਸੀ।
ਜੀ।
ਦੋ ਚਾਰ ਮੁੰਡੇ ਉੱਪਰ ਸੀਗੇ ਉਹਦੇ ਗੇਟ ਦੇ, ਭੰਨਣ ਦੀ ਕੋਸ਼ਿਸ਼ ਕਰ ਰਹੇ ਸੀ ਪੂਰੀ, ਜਾਣੀ ਕਿ ਖੜਕਾ ਸੁਣਦਾ ਸੀ ਪੂਰੇ ਪਿੰਡ 'ਚ ਜੀ।
ਹੂੰ। ਅੱਛਾ।
ਟਿੱਕੀ ਰਾਤ ਤੋਂ ਬਹੁਤ ਬੁਰੇ ਹਾਲ ਸੀਗੇ ਅਤੇ ਮੈਂ ਦਵਾ ਦਵ ਭਾਬੀ ਹੁਣਾਂ ਨੂੰ ਸਭ ਨੂੰ ਛਡਾਇਆ, ਹੱਥਾਪਾਈ ਬਹੁਤ ਕਰਦੇ ਸੀ।
ਹੋਰ ਤੁਹਾਡਾ ਘਰ ਕਿਹੜੀ ਸਾਈਡ ਹੈ, ਕਿੱਥੇ ਰਹਿੰਦੇ ਹੋ?
ਮੇਰਾ ਜੀ ਇੱਧਰਲੀ ਸਾਈਡ ਆ, ਬੈਕ ਸਾਈਡ ਦੀ ਡੋਰ ਆ ਆਪਣਾ ਇੱਕ, ਅਤੇ ਇੱਧਰ ਦੀ ਮੈਂ ਮਗਰ ਦੀ ਆਇਆ ਦੁੱਧ ਫੜਾਉਣ ਅਤੇ ਮੂਹਰੇ ਆਹ ਗੇਟ 'ਤੇ ਜਮਾਂ ਬੁਰੇ ਹਾਲ ਸੀਗੇ ਜੀ।
ਅੱਛਾ।
ਔਰ ਟੱਕ ਟੁੱਕ ਉਵੇਂ ਗੜਾਸੇ, ਬਹੁਤ ਤਿੱਖੇ ਤੇਜ਼ ਧਾਰ ਹਥਿਆਰ ਸੀਗੇ ਜੀ ਉਹਨਾਂ ਉਹਨਾਂ ਦੀ ਅਸਲ ਮਿਥੀ ਗੱਲ ਇਹ ਸੀਗਾ ਵੀ ਉੱਥੇ ਘਰੇ ਜਾ ਕੇ ਵੀ ਜੋ ਵੀਰੇ ਨੇ ਅਤੇ ਉਹਨਾਂ ਦੇ ਵੀ ਅਟੈਕ ਕਰਨਾ, ਵੀ ਮਾਰਨ ਦੀ ਹੱਤਿਆ ਦੇ ਤੌਰ 'ਤੇ ਆਏ ਸੀਗੇ।
ਠੀਕ ਆ। ਕੀ ਕਾਰਨ ਲੱਗਦਾ ਕਾਹਤੋਂ ਅਟੈਕ ਕੀਤਾ ਉਹਨਾਂ ਨੇ ਜੀ? ਅੱਛਾ।
ਹਾਂਜੀ।
ਨਹੀਂ ਚਲੋ, ਮਾਰਨ ਦੀ ਹੱਤਿਆ ਕਰਨ ਵਾਸਤੇ ਆ ਗਏ, ਅਟੈਕ ਕਰਨ ਵਾਸਤੇ, ਕਾਰਨ ਕੀ ਲੱਗਦਾ ਕਾਹਤੋਂ ਮਤਲਬ ਇਸ ਤਰ੍ਹਾਂ?
ਕਾਰਨ ਕਾਰਨ ਇਹ ਸੀਗਾ ਜੀ, ਉਹਨਾਂ ਨੇ ਬਾਏ ਕਰੀ ਆ ਪ੍ਰੋਪਰਟੀ ਵਾਲੇ ਬੰਦੇ ਨੇ ਅਤੇ ਪੈਸੇ ਵਾਲੇ ਬੰਦੇ ਨੇ, ਇਹਨਾਂ ਨੇ ਬਾਏ ਕਰੀ ਆ ਪੈਲੀ, ਜੋ ਬਾਹਰ ਬੰਦੇ ਰਹਿੰਦੇ ਨੇ ਅਤੇ ਉਹਨਾਂ ਨੇ ਸੇਲ ਕਰੀ ਆ।
ਮਤਲਬ
ਅਤੇ ਹਾਂਜੀ ਹਾਂਜੀ, ਉਹਦੀ ਰੰਜਿਸ਼ ਦੇ ਤੌਰ 'ਤੇ ਉਹਨਾਂ ਨੇ ਆ ਕੇ ਵੀ ਅਸੀਂ ਵੀ ਨਹੀਂ ਇਹਨਾਂ ਨੂੰ ਕਬਜ਼ਾ ਕਰਨ ਦੇਣਾ ਉੱਤੇ, ਵੀ ਅਸੀਂ ਨਹੀਂ ਛੱਡ ਸਕਦੇ।
ਜ਼ਮੀਨ ਦਾ ਰੌਲਾ ਹੈਗਾ, ਉਹਦੇ ਚੱਕਰ 'ਚ ਹੀ ਆਏ ਹੈਗੇ ਆ। ਠੀਕ ਹੈ। ਪੁ- ਪੁਲਿਸ ਕੰਪਲੇਂਟ ਕਰਤੀ ਤੁਸੀਂ?
ਹਾਂਜੀ ਹਾਂਜੀ, ਪੁਲਿਸ ਉਦੋਂ ਐਨ ਮੌਕੇ 'ਤੇ ਵੀ ਆਏ ਨੇ, ਉਹ ਸਾਰਾ ਮਾਹੌਲ ਦੇਖ ਕੇ ਗਏ ਨੇ। ਬਾਅਦ ਹਠੂਰ ਦੀ ਆਈ ਨੇ।
ਕਿੱਥੋਂ ਦੀ ਪੁਲਿਸ ਆਈ? ਹਠੂਰ ਦੇ ਆਏ ਆ। ਕੌਣ ਆਏ ਸੀ?
ਹਾਂਜੀ, ਥਾਣੇ। ਉਹਨਾਂ ਦਾ ਨਾਮ ਨਾਮ ਸੁਰਜੀਤ ਸਿੰਘ।
ਸੁਰਜੀਤ ਸਿੰਘ ਆਏ ਹੈਗੇ।
ਹਾਂਜੀ।
ਠੀਕ ਆ। ਹੁਣ ਅੱਜ ਕੋਈ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ?
ਅੱਜ ਵੀ ਆ ਕੇ ਗਏ ਨੇ ਜੀ, ਸਾਰੇ ਹੀ ਜਾਣੀ ਕਿ ਮੁਲਾਜ਼ਮ ਹੀ ਸੀ ਸਾਰੇ, ਡੀ ਐਸ ਪੀ ਵੀ ਉਹਨਾਂ ਸਭ ਆ ਕੇ ਗਏ ਨੇ, ਮੌਕਾ ਦੇਖ ਕੇ ਗਏ ਨੇ।
ਜਿਹੜੇ ਤੁਸੀਂ ਜਿਹੜੇ ਜਿਹੜੇ ਤੁਸੀਂ ਪਿੰਡ ਦੇ ਲੋਕ ਦੱਸਦੇ ਪਏ ਹੋ, ਪਿੰਡ ਦੇ ਕੌਣ ਕੌਣ ਵਿਅਕਤੀ ਹੈਗੇ ਆ?
ਹਾਂਜੀ, ਪਿੰਡ ਦੇ ਵਿਅਕਤੀ ਨੇ ਜੀ, ਇੱਕ ਤਾਂ ਜੀ ਮੋਹਣਾ ਸਿੰਘ ਨੇ, ਬਾਹਰੋਂ ਆਏ ਨੇ, ਐਨ ਆਰ ਆਈ ਨੇ ਉਹ ਵੀ, ਅਤੇ ਉਹ ਉਹਨਾਂ ਕੁੱਤੇ ਕਾਤੇ ਭਜਾਉਣ ਦਾ ਕੰਮ ਕਰਦੇ ਨੇ।
ਅੱਛਾ, ਹਾਂ,
ਉੱਥੋਂ ਨੱਥੋ ਵਾਲੋਂ ਟੈਟ ਹੋ ਕੇ ਆਏ ਨੇ ਸ਼ਰਾਬੀ, ਨਾਲ ਹੋਰ ਮੰਡੀਰ ਹੋਣੀ ਆ ਜੀ।
ਨਹੀਂ ਤੁਸੀਂ ਉਹਨਾਂ ਦਾ ਨਾਂ ਕਿਵੇਂ ਲੈ ਸਕਦੇ ਹੋ? ਕੋਈ ਵੀਡੀਓ ਫੋਟੋ ਜਾਂ ਆਪਣੇ ਕੋਲ?
ਨਹੀਂ ਜੀ, ਮੈਂ ਖੁਦ ਦੇਖਿਆ ਉਹ ਇੱਥੇ।
ਅੱਛਾ, ਖੁਦ ਦੇਖਿਆ ਤੁਸੀਂ ਚਸ਼ਮਦੀਦ ਹੋ ਨਾ।
ਹਾਂਜੀ, ਅੱਖੀ ਅੱਖੀਂ ਦੇ ਦੇਖੇ ਨੇ। ਮੋਹਨ ਸਿੰਘ ਸੀ ਅਤੇ ਇੱਕ ਕਾਲਾ ਸਿੰਘ ਸੀ, ਉਹਨਾਂ ਦੇ ਪੁੱਤਰ ਸੀ, ਅਤੇ ਉਹ ਜਾਣੀ ਕਿ ਅੰਦਰ ਸੀਗੇ ਐਨ ਮੌਕੇ 'ਤੇ ਮੈਂ ਦੇਖੇ ਨੇ।
ਅੱਛਾ,
ਅਤੇ ਹੋਰ ਵੀ ਸੀਗੇ ਮੰਡੀਰਾਂ, ਬਹੁਤ ਖੱਪਾ ਰੌਲੀ ਕਰਦੇ ਸੀ, ਆਂਢ ਗੁਆਂਢ ਦੇ ਸੀਗੇ ਜੀ।
ਕੀ ਮੰਗ ਚਾਹੁੰਦੇ ਹੋ ਲਾਸਟ ਵਾਰ ਤੁਸੀਂ?
ਹੁਣ ਜੀ ਇਨਸਾਫ ਚਾਹੀਦਾ ਜੀ ਸਾਨੂੰ, ਹੋਰ ਕੀ ਚਾਹੀਦਾ।
ਇਨਸਾਫ ਚਾਹੀਦਾ ਹੈਗਾ।
ਹਾਂਜੀ।
ਤੇ ਮਤਲਬ ਕੀ ਮੰਗ ਚਾਹੁੰਦੇ ਹੈਗੇ ਤੁਸੀਂ?
ਅਸੀਂ ਤਾਂ ਇਨਸਾਫ ਚਾਹੁੰਦੇ ਹਾਂ ਵੀ ਸਾਡੇ ਘਰੇ ਆਏ ਵਾਰਦਾਤ ਕਾਹਤੋਂ ਆ ਕੇ ਕੀਤੀ ਉਹਨਾਂ ਨੇ।
ਅੱਗੇ ਕਿਤੇ ਲੱਗਿਆ ਹੈਗਾ ਵੀ ਕੋਈ ਬੰਦੇ ਕੋਈ ਬ- ਰਾਤ ਦੇ ਸਮੇਂ ਫਿਰਦੇ ਹੋਣ ਬਾਹਰ ਜਾਂ ਆਪਾਂ ਨੂੰ ਕਿਤੇ?
ਨਹੀਂ ਜੀ, ਕੋਈ ਨਹੀਂ ਫਿਰਦਾ ਸੀ ਪਹਿਲਾਂ, ਕੋਈ ਚੱਕਰ ਨਹੀਂ ਇਹੋ ਜਿਹਾ ਸੀਗਾ ਜੀ।
ਕੋਈ ਗੱਲ ਹੀ ਨਹੀਂ ਸੀ ਪਹਿਲਾਂ।
ਹਾਂਜੀ, ਗੱਲ ਹੀ ਸਾਡੀ ਤਾਂ ਇਹੋ ਜਿਹੀ ਕੋਈ, ਅਸੀਂ ਤਾਂ ਹਜ਼ੂਰ ਸਾਹਿਬ ਚੱਲੇ ਸੀਗੇ ਬਾਰਾਂ ਤਰੀਕ ਨੂੰ।
ਆਸੇ-ਪਾਸੇ ਲੋਕ ਤਾਂ ਰਹਿੰਦੇ ਆ, ਆਸੇ-ਪਾਸੇ ਗੁਆਂਢੀ ਆਪਣੇ।
ਹਾਂਜੀ।
ਉਸ ਟਾਈਮ ਕੌਣ ਆਇਆ ਹੈਗਾ ਮੇਨ ਤੁਹਾਡੇ? ਅਮ, ਇਹ ਮੁੰਡਾ, ਹੋਰ ਕੋਈ?
ਹਾਂਜੀ, ਇਹੀ ਮੁੰਡਾ ਆਇਆ ਮੇਨ। ਹਾਂਜੀ, ਹੋਰ ਜੀ ਬਾ- ਬਾਅਦ ਚ ਹੀ ਆਏ, ਜਦੋਂ ਰੌਲਾ ਪੈਂਦਾ ਸੁਣ ਗਏ, ਉਦੋਂ ਬਾਅਦ ਚ ਇਕੱਠ ਮੁੜ ਵਾਪਸ ਮੁੜਨ ਲੱਗ ਗਏ, ਉਦੋਂ ਇਕੱਠੇ ਹੋਏ ਆ ਸਾਰੇ ਜੀ।
ਬਾਜ ਹੋਰ ਇਕੱਠੇ ਹੋ ਗਏ।
ਹਾਂਜੀ ਹਾਂ।
ਠੀਕ ਆ ਜੀ। ਹਾਂਜੀ ਬਾਈ ਜੀ। ਹਾਂਜੀ ਬਾਈ ਜੀ, ਕੀ ਨਾਮ ਆ ਜੀ ਆਪਣਾ?
ਜੱਗਾ ਸਿੰਘ ਜੀ।
ਕਿਵੇਂ ਲੱਗਦਾ ਜੀ, ਕਿਵੇਂ ਕਦੋਂ ਤੁਹਾਨੂੰ ਪਤਾ ਲੱਗਿਆ ਵੀ ਜਿਹੜੀ ਘਟਨਾ ਹੋਈ ਹੈਗੀ ਹੈ ਜੀ?
ਸਾਨੂੰ ਤਾਂ ਪਤਾ ਲੱਗਿਆ ਅਗਲੇ ਦਿਨ, ਦੂਏ ਦਿਨ, ਤੇ ਉਹ ਵਾਲੇ ਬੰਦੇ ਆ ਤੇ ਸਾਨੂੰ ਪਤਾ ਲੱਗਿਆ, ਅਸੀਂ ਉਰੇ ਆ ਗਏ ਪਤਾ ਲੈਣ।
ਦੂਜੇ ਦਿਨ ਪਤਾ ਲੱਗਿਆ। ਠੀਕ ਹੈ ਜੀ। ਹਾਂਜੀ। ਅੱਛਾ, ਕੀ ਬਜ਼ੁਰਗੋ ਕੀ ਕਾਰਨ ਲੱਗਦਾ ਹੈ ਕਾਹਤੋਂ?
ਬਸ ਕਾਰਨ ਬਾਹਲੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ, ਮੈਨ ਪੈਲੀ ਦਾ
ਜੀ, ਪ੍ਰਾਪਰਟੀ ਦਾ ਕਰਕੇ ਮਤਲਬ ਹੈਗਾ ਹੈਗਾ।
ਬਸ। ਇਹ ਮੁੰਡਾ ਬੰਦੇ ਨੂੰ ਨਾਲ ਲੈ ਕੇ ਘਰੇ ਗਿਆ ਉਹਨਾਂ ਦੇ, ਬਈ ਪੈਲੀ ਤੁਸੀਂ ਲੈ ਲਓ, ਬਈ ਮੈਂ ਨਹੀਂ ਲੈਂਦਾ।
ਅੱਛਾ ਜੀ। ਅੱਛਾ ਜੀ।
ਉਹ ਆ ਹਰਜਿੰਦਰ ਸਿੰਘ,
ਕੌਣ ਕਹਿੰਦਾ ਜੀ ਇਹ ਗੱਲ?
ਜੰਦਰ
ਹਰਜਿੰਦਰ ਸਿੰਘ।
ਬਈ ਮੈਂ ਨਹੀਂ ਲੈਂਦਾ, ਤੁਸੀਂ ਪੈਲੀ ਲੈ ਲਓ ਜੇ ਮੇਰੇ ਨਾਲ ਕੋਈ।
ਤੁਸੀਂ ਲੈ ਲਓ, ਉਹਨਾਂ ਨੂੰ ਕਹਿਤਾ ਉਹਨਾਂ ਨੇ।
ਹਾਂ, ਉਹ ਕਹਿੰਦੇ ਵੀ ਸਾਡੇ 'ਚ ਹਿੰਮਤ ਹੈ ਨਹੀਂ।
ਅੱਜ ਦਾ ਪੈਸੇ
ਅੱਛਾ ਜੀ।
ਉਹ ਕਹਿੰਦਾ ਹਿੰਮਤ ਹੈ ਨਹੀਂ ਤਾਂ ਫਿਰ ਮੈਂ ਲੈ ਲੈਂਦਾ। ਕਹਿੰਦੇ ਲੈ ਲਓ।
ਫਿਰ ਇਹਨਾਂ ਨੇ ਮਤਲਬ ਪੈਲੀ ਲੈ ਲਈ ਹੈਗੀ ਆ।
ਹਾਂ, ਇਹਨਾਂ ਨੇ ਪਹਿਲਾਂ ਸੁਖਮਣੀ ਕੀਤੀ, ਉਹਨਾਂ ਨੂੰ ਸੱਦਿਆ, ਭੋਗ ਤੇ ਆਏ ਆ।
ਓਕੇ।
ਫਿਰ ਉਹਨਾਂ ਨੇ ਸਧਾਰਨ ਪਾਠ ਦਾ ਭੋਗ ਪਾਇਆ ਹੁਣੇ ਪੰਜ ਚਾਰ ਦਿਨ 'ਚ ਇਹ ਗਏ ਆ।
ਅੱਛਾ ਜੀ।
ਆ ਸਮਝ ਨਹੀਂ ਲੱਗੀ ਵੀ ਆਹ ਬਿਮਾਰੀ ਏਡੀ ਪੈ- ਪੈਣੀ ਆ।
ਠੀਕ ਹੈ ਜੀ। ਮੌਕੇ ਤੇ ਹੋਰ ਕੋਈ?
ਮੱਘਰ ਸਿੰਘ।
ਕਿਵੇਂ ਤੁਸੀਂ ਕ- ਕਦੋਂ ਤੁਹਾਨੂੰ ਪਤਾ ਲੱਗਿਆ ਹੈਗਾ ਜੀ?
ਮੈਨੂੰ ਤਾਂ ਰਾਤ ਨੂੰ ਹੀ ਪਤਾ ਲੱਗਿਆ।
ਲੱਗ ਗਿਆ ਸੀ।
ਰਾਤ ਨੂੰ।
ਆਹੋ, ਉਦੋਂ ਫਿਰ ਫੋਨ ਕੀਤਾ, ਬਿੱਟੂ ਆ ਗਿਆ ਸੀ ਫਿਰ।
ਅੱਛਾ ਅੱਛਾ, ਬਿੱਟੂ ਆ ਗਿਆ ਸੀ, ਇਹਨਾਂ ਦਾ ਲੜਕਾ ਆ ਗਿਆ ਸੀ।
ਹੂੰ। ਆਹ ਮੁੰਡਾ ਆ ਗਿਆ ਸੀਗਾ ਫਿਰ।
ਠੀਕ ਹੈ ਜੀ। ਬਜ਼ੁਰਗੋ ਕੀ ਮੰਗ ਚਾਹੁੰਦੇ ਆ, ਕਿਵੇਂ ਕਿਵੇਂ ਦੇਖਣਾ ਚਾਹੀਦਾ ਪੁਲਿਸ ਨੂੰ?
ਅਸੀਂ ਜੀ ਜਿਵੇਂ ਨੁਕਸਾਨ ਹੋਇਆ
ਜੀ।
ਬਸ ਉਹ ਸਾਨੂੰ ਉਹਦਾ ਹੱਕ ਦਵਾ ਦਿਓ,
ਠੀਕ ਹੈ ਜੀ।
ਤੇ ਬਾਕੀ ਵੱਧ ਤੋਂ ਵੱਧ ਉਹ ਬੰਦਾ ਦਾ ਫਿਰ ਕੰਮ ਵੀ ਹੋਣਾ ਚਾਹੀਦਾ। ਕੱਲ੍ਹ ਨੂੰ ਕਿਸੇ ਹੋਰ ਵੀ ਜਾਣਗੇ, ਕੱਲ੍ਹ ਨੂੰ ਕਿਸੇ ਹੋਰ ਜਾਣਗੇ।
ਆਹੋ।
ਬਿਲਕੁਲ।
ਚਲੋ, ਅਸੀਂ ਜੋ ਮ, ਪਿੰਡ ਦੇ ਲੋਕ ਸੀ ਉਹਨਾਂ ਵੀ ਗੱਲਬਾਤ ਕੀਤੀ ਹੈਗੀ ਆ ਤੇ ਪਰਿਵਾਰਕ ਮੈਂਬਰਾਂ ਨੇ ਵੀ ਗੱਲਬਾਤ ਕੀਤੀ ਹੈ। ਜੋ ਕਹਿ ਰਹੇ ਵੀ ਸਾਡਾ ਜੋ ਨੁਕਸਾਨ ਕੀਤਾ ਹੈਗਾ ਵਿਅਕਤੀਆਂ ਨੇ, ਉਹਨਾਂ ਤੇ ਪੁਲਿਸ ਜ਼ਰੂਰ ਕਾਰਵਾਈ ਕਰੇ ਤੇ ਉਹਨਾਂ ਤੋਂ ਜੋ ਵੀ ਸਾਡਾ ਨੁਕਸਾਨ ਅ, ਕੀਤਾ ਗਿਆ ਉਹ ਭਰਵਾਈ ਕਰਵਾਉਣੀ ਚਾਹੀਦੀ ਹੈਗੀ ਆ। ਬਾਕੀ ਜੋ ਇਸ ਵਿੱਚ ਅਸੀਂ ਕਿੰਤੂ ਪਰੰਤੂ ਨਹੀਂ ਕਰ ਸਕਦੇ, ਕਿਉਂਕਿ ਪੁਲਿਸ ਜਾਂਚ ਕਰ ਰਹੀ ਆ ਵੀ ਇਸ ਵਿੱਚ ਕਿਸੇ ਦੀ ਕੀ ਗਲਤੀ ਆ। ਵੇਖਦੇ ਰਹੋ Regular Ground twenty four news channel, ਮੈਂ ਤੁਹਾਡਾ ਆਪਣਾ ਰਾਜ ਗਾਲਬ।